ਤੋਂ ਬਾਅਦ ਮਜ਼ਦੂਰਾਂ ਦੀ ਕੀ ਹਾਲਤ ਹੋਈ ਹੈ। ਉਹ ਕਿਸਾਨ ਜਿਹਨੇ ਦੇਸ਼ ਦਾ ਢਿੱਡ ਭਰਿਆ, ਅੱਜ ਕਰਜ਼ੇ ਥੱਲੇ ਆ ਕੇ ਖੁਦਕਸ਼ੀ ਤੋਂ ਬਾਅਦ ਇਹਨਾਂ ਨੇ ਉਹ ਰਾਹ ਚੁਣਿਆ ਜਿਹੜਾ ਮਿਹਨਤ ਕਰਨ ਵਾਲੇ ਮਜ਼ਦੂਰਾਂ, ਮੁਲਾਜ਼ਮਾਂ, ਕਿਸਾਨਾਂ ਦੇ ਵਿਰੋਧ ਦੀਆਂ ਨੀਤੀਆਂ ਲੈ ਕੇ ਆਏ। ਅੱਜ ਅਸੀਂ ਹਿੰਦੁਸਤਾਨ ਦੇ ਵਿੱਚ ਉਹ ਪੱਖ ਪੇਸ਼ ਕਰਾਂਗੇ।
ਬੰਦ ਕਰੋ।
ਨਰੇਗਾ ਤੇ ਕਹਾੜਾ ਚਲਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਰੱਦ ਕਰੋ।
ਪਿੰਡ ਪਿੰਡ ਵਿੱਚੋਂ ਭਰੋ ਟਰਾਲੀਆਂ, ਗੱਲ ਨਹੀਂ ਬਣਨੀ ਘੰਟੇ।
ਇਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਜਾਂਦੀ ਇਹ ਜਿਹੜਾ ਟਰੈਕਟਰ ਮਾਰਚ ਹੈ ਵੀ ਜਦੋਂ ਅਸੀਂ ਦਿੱਲੀ ਦੇ ਵਿੱਚ ਗਏ ਤੇ ਉਹ ਛੱਬੀ ਤਰੀਕ ਆ ਜਿਹੜੀ ਅਸੀਂ ਲਗਾਤਾਰ ਉਸ ਦਾ ਦਿਨ ਹੈ ਜਿਹੜਾ ਅਸੀਂ ਮਨਾ ਰਹੇ ਹਾਂ ਇਹ ਦਿਹਾੜੇ ਨੂੰ। ਜਾਂਦੀ ਇਸ ਸੰਬੰਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਵੀ ਜਿਹੜੀ ਆ ਸੈਂਟਰ ਸਰਕਾਰ ਆ ਦੋ ਹਜ਼ਾਰ ਵੀਹ ਜਿਹੜਾ ਬਿੱਲ ਤੀਗਾ ਜਿਹੜਾ ਆਪਾਂ ਕਿਹਾ ਸੀ ਉਸ ਟਾਈਮ ਦੇ ਵਿੱਚ ਵੀ ਇਹ ਬਿੱਲ ਆ ਜਿਹੜਾ ਇਹ ਮਾਫ ਕੀਤਾ ਜਾਵੇ, ਪਰ ਉਹ ਸਰਕਾਰ ਕਹਿੰਦੀ ਵੀ ਜਿਹੜੇ ਉਹ ਤਿੰਨ ਕਾਨੂੰਨ ਤੇ ਜਾਂਦੀ ਉਹ ਤਾਂ ਮਾਫ ਕਰਕੇ ਇਹਨਾਂ ਨੇ ਜਾਂਦੀ ਇਹ ਜਿਹੜਾ ਕਾਨੂੰਨ ਸੀ ਉਹ ਕਹਿੰਦੇ ਵੀ ਆਪਾਂ ਬੈਠ ਕੇ ਇਸ ਦੀ ਗੱਲਬਾਤ ਇਹਨੂੰ ਨਿਬੇੜ ਲਾਂਗੇ। ਪਰ ਜਾਂਦੀ ਅੱਜ ਉਹ ਜਿਹੜੇ ਕਾਨੂੰਨ ਨੇ ਜਾਂਦੀ ਉਹ ਕਾਨੂੰਨ ਨੇ ਅੱਜ ਉਹ ਲਾਗੂ ਕੀਤੇ ਜਾ ਰਹੇ ਨੇ। ਉਹ ਕਾਨੂੰਨਾਂ ਨੂੰ ਅੱਜ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਲਾਗੂ ਕਰ ਰਹੀ ਹੈ। ਜਿਹੜੀ ਪੰਜਾਬ ਦੀ ਸਰਕਾਰ ਹੈ ਜਿਹਤੋਂ ਕੋਈ ਸਵਾਲ ਪੁੱਛਿਆ ਸੀਗਾ ਜਾਂਦੀ ਪੰਜਾਬ ਦੀ ਸਰਕਾਰ ਨੇ ਕੋਈ ਸਵਾਲ ਨਹੀਂ ਦਿੱਤਾ ਉਹਦੇ ਵਿੱਚ। ਜਾਂਦੀ ਜਿਹੜੀ ਪੰਜਾਬ ਦੀ ਸਰਕਾਰ ਹੈ ਇਹ ਵੀ ਸੈਂਟਰ ਦੇ ਨਾਲ ਰਲੀ ਹੋਈ ਹੈ, ਜਾਂਦੀ ਇਹ ਵੀ ਕਾਨੂੰਨਾਂ ਨੂੰ ਲਾਗੂ ਕਰਾਉਣਾ ਚਾਹੁੰਦੀ ਹੈ। ਇਸ ਕਰਕੇ ਜਿਹੜੀ ਸੈਂਟਰ ਸਰਕਾਰ ਹੈ ਉਹ ਬਿਜਲੀ ਬਿੱਲ ਹੈ ਜਿਹੜੇ ਇਹ ਲੈ ਕੇ ਆਈ ਹੈ, ਜਿਹੜਾ ਸੀਡ ਬਿੱਲ ਹੈ ਉਹ ਵੀ ਲੈ ਕੇ ਆਈ ਹੈ, ਮਨਰੇਗਾ ਦੇ ਵਿੱਚ ਜਿਹੜਾ ਬਿਲਕੁਲ ਹੀ ਉਹਨੂੰ ਖਤਮ ਕਰਨ ਜਾ ਰਹੀ ਹੈ ਜਾਂਦੀ ਉਹ ਵੀ ਕਾਨੂੰਨ ਲੈ ਕੇ ਆ ਰਹੇ ਨੇ। ਜਿਹੜਾ ਐਕਟ ਹੈ ਸਾਡਾ ਉਨੱਤੀ ਕਾਨੂੰਨ ਬਣਾਏ ਹੋਏ ਤੇ ਜਾਂਦੀ ਉਹਨਾਂ ਨੂੰ ਚਾਰ ਦੇ ਵਿੱਚ ਤਬਦੀਲ ਕੀਤਾ ਗਿਆ ਲੇਬਰ ਕਾਨੂੰਨਾਂ ਨੂੰ, ਜਾਂਦੀ ਉਸ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਜਿਹੜਾ ਇਹ ਮਾਰਚ ਹੈ ਪਿੰਡਾਂ ਵਿੱਚ ਕਰ ਰਹੇ ਹਾਂ।
ਮੈਂ ਮੇਜਰ ਸਿੰਘ ਪੁੰਨਾਵਾਲ। ਅੱਜ ਦਾ ਜਿਹੜਾ ਸਾਡਾ ਮਾਰਚ ਕੀਤਾ ਜਾ ਰਿਹਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਦੇਸ਼ ਦੇ ਵਿੱਚ ਕੀਤਾ ਜਾ ਰਿਹਾ ਹੈ, ਉਹਨਾਂ ਮੰਗਾਂ ਨੂੰ ਲੈ ਕੇ ਜਿਹੜੀਆਂ ਮੰਗਾਂ ਸਾਥੀ ਪਾਲ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬਿਜਲੀ ਬਿੱਲ ਦੋ ਹਜ਼ਾਰ ਵੀਹ ਦੀ ਗੱਲ ਹੈਗੀ ਜਿਹਨੂੰ ਹੁਣ ਪੱਚੀ 'ਚ ਲੈ ਕੇ ਆ ਰਹੇ ਹਾਂ, ਸੀਡ ਬਿੱਲ ਹੈਗਾ, ਇਸੇ ਤਰ੍ਹਾਂ ਮਨਰੇਗਾ ਹੈਗਾ, ਮਜ਼ਦੂਰਾਂ ਦੇ ਜਿਹੜੇ ਉਨੱਤੀ ਕਾਨੂੰਨ ਨੇ ਉਹਨਾਂ ਨੂੰ ਖਤਮ ਕਰਕੇ ਚਾਰ ਕੋਡਾਂ 'ਚ ਬਦਲ ਦਿੱਤਾ। ਜਿੱਥੇ ਇਹਨਾਂ ਦੇ ਉੱਤੇ ਲੜਾਈ ਹੈ, ਉੱਥੇ ਅੱਜ ਦੇਸ਼ ਦੇ ਵਿੱਚ ਸਰ ਦੇਸ਼ ਛੱਬੀ ਜਨਵਰੀ ਉੱਤੇ ਜਿੱਥੇ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਸਰਕਾਰ ਬੜੀਆਂ ਜਮਹੂਰੀਅਤ ਦੀਆਂ ਗੱਲਾਂ ਕਰ ਰਹੀ ਹੈ। ਅਸੀਂ ਇਸ ਗੱਲ ਦੀ ਵੀ ਨਿੰਦਿਆ ਕਰਦੇ ਹਾਂ ਕਿ ਜਿਹੜੀਆਂ ਇਹ ਸਾਰੇ ਕਾਨੂੰਨ ਬਣਾ ਰਹੇ ਹੈ, ਇਹ ਸਟੇਟਾਂ ਦੇ ਅਧਿਕਾਰ ਹੈਗੇ। ਸਾਡੇ ਸੰਵਿਧਾਨ ਦੇ ਵਿੱਚ ਦੋ ਸੂਚੀਆਂ ਨੇ, ਇੱਕ ਕੇਂਦਰ ਸਰਕਾਰ ਦੇ ਅਧਿਕਾਰ 'ਚ ਆਉਂਦਾ, ਇੱਕ ਸਟੇਟਾਂ ਦੇ ਅਧਿਕਾਰ 'ਚ ਆਉਂਦਾ। ਇਹ ਸਾਰੀਆਂ ਸਟੇਟ ਦੇ ਅਧਿਕਾਰ 'ਚ ਆਉਂਦੇ ਹੈਗੇ, ਪਰ ਕੇਂਦਰ ਦੀ ਸਰਕਾਰ ਸਟੇਟਾਂ ਨੂੰ ਸੂਬਿਆਂ ਦੇ ਅਧਿਕਾਰਾਂ ਨੂੰ ਕੁਚਲ ਕੇ ਆਪਣੇ ਕੇਂਦਰ ਵੱਲੋਂ ਉਹਨਾਂ ਕਾਨੂੰਨਾਂ ਨੂੰ ਬਣਾਇਆ ਜਾ ਬਣਾ ਰਹੀ ਹੈ। ਜਮਹੂਰੀਅਤ ਦਾ ਕਤਲ ਕੀਤਾ ਜਾ ਰਿਹਾ, ਜਿਸ ਜਮਹੂਰੀਅਤ ਦਾ ਸਾਰੇ ਦੇਸ਼ ਦੇ ਵਿੱਚ ਢੰਡੋਰਾ ਪਿੱਟ ਰਹੇ ਨੇ, ਉਹਦਾ ਕਤਲ ਕੀਤਾ ਜਾ ਰਿਹਾ ਹੈ। ਔਰ ਦੂਸਰਾ, ਅਸੀਂ ਅੱਜ ਦੇ ਦਿਨ 'ਚ ਕਿ ਸਰਕਾਰ ਨੇ ਬੜੀਆਂ ਪ੍ਰਚਾਰ ਕਰਨਾ ਹੈਗਾ ਕਿ ਦੇਸ਼ ਨੇ ਆਜ਼ਾਦੀ ਤੋਂ ਬਾਅਦ ਬੜੀ ਤਰੱਕੀ ਕੀਤੀ ਹੈ, ਇੱਥੇ ਬੜੇ ਵੱਡੇ ਡੈਮ ਬਣਾਏ ਹੈ, ਬੜੀ ਦੇਸ਼ ਦੀਆਂ ਬਿਲਡਿੰਗਾਂ ਬਣੀਆਂ, ਪਰ ਤਰੱਕੀ ਦਾ ਅਰਥ ਹੈ ਕਿ ਮਜ਼ਦੂਰ ਤੇ ਕਿਸਾਨ ਦੀ ਮਿਹਨਤ ਕਰਨ ਵਾਲੇ ਦੀ ਹਾਲਤ ਕੀ ਹੈ। ਕਿਸਾਨ ਦੀ ਇਹ ਹਾਲਤ ਹੈ ਕਿ ਕਿਸਾਨ ਮਜਬੂਰੀ ਬਸ ਅੱਜ ਖੁਦਕੁਸ਼ੀਆਂ ਕਰ ਰਿਹਾ ਹੈ। ਪੰਜ ਲੱਖ ਤੋਂ ਵੱਧ ਕਿਸਾਨ ਖੁਦਕੁਸ਼ੀਆਂ ਕਰ ਰਹੇ ਹੈ, ਕਰ ਚੁੱਕੇ ਹੈਗੇ। ਮਜ਼ਦੂਰ ਨੂੰ ਰੋਟੀ ਨਹੀਂ ਇੱਕ ਟਾਈਮ ਦੀ ਮਿਲੀ, ਬੇਰੁਜ਼ਗਾਰੀ ਦੇ ਅੰਕੜੇ ਦੇਣੇ ਬੰਦ ਕਰ ਦਿੱਤੇ। ਸਾਰੀ ਦੁਨੀਆ ਦੇ ਵਿੱਚੋਂ ਵੱਧ ਬੇਰੁਜ਼ਗਾਰੀ ਹੈ ਦੇਸ਼ ਦੇ ਵਿੱਚ। ਅਸੀਂ ਕਹਿੰਦੇ ਹਾਂ ਜੇ ਦੇਸ਼ ਨੇ ਤਰੱਕੀ ਕੀਤੀ ਹੈ, ਤਰੱਕੀ ਕੀਤੀ ਹੈ ਨੰਗ ਭੁੱਖ ਦੇ ਵਿੱਚ। ਦੁਨੀਆ 'ਚ ਸਭ ਤੋਂ ਵੱਧ ਜੇ ਤਰੱਕੀ ਦੇਸ਼ ਨੇ, ਹਿੰਦੁਸਤਾਨ ਨੇ ਕੀਤੀ ਹੈ, ਉਹ ਦੁਨੀਆ ਦੇ ਵਿੱਚ ਬੇਰੁਜ਼ਗਾਰ ਪੈਦਾ ਕਰਨ ਦੇ ਵਿੱਚ। ਜਿੰਨੇ ਬੇਰੁਜ਼ਗਾਰ ਹਿੰਦੁਸਤਾਨ ਨੇ ਪੈਦਾ ਕੀਤੇ ਨੇ ਆਜ਼ਾਦੀ ਤੋਂ ਬਾਅਦ, ਦੁਨੀਆ ਦੇ ਕਿਸੇ ਦੇਸ਼ ਨੇ ਨਹੀਂ ਪੈਦਾ ਕੀਤੇ।
ਅੱਜ ਕਿੱਥੋਂ ਕਿੱਥੋਂ ਦੀ ਜਾਊਗਾ?
ਸਾਡਾ ਇਹ ਰੂਟ ਬਣਾਇਆ ਹੈਗਾ ਸਾਥੀਆਂ ਦਾ, ਇੱਥੋਂ ਅਸੀਂ ਬੇਨੜੇ ਜਾਵਾਂਗੇ, ਬੇਨੜੇ ਤੋਂ ਲੱਡਾ, ਲੱਡਾ ਤੋਂ ਪੁੰਨਾਲ, ਪੁੰਨਾਲ ਤੋਂ ਪੇਦਨੀ, ਪੇਦਨੀ ਤੋਂ ਰਾਜਮਾਲਾ ਹੋ ਕੇ ਆਪਣੇ ਕੱਕੜਾਲ ਕਹਿੰਦੀ ਅੱਗੇ ਨਿਕਲਾਂਗੇ।
ਮੈਂ ਬਲਵਿੰਦਰ ਸਿੰਘ ਜਥੇਬੰਦੀ ਰਾਜੇਵਾਲ ਜੀ। ਅੱਜ ਅਸੀਂ ਟਰੈਕਟਰ ਮਾਰਚ ਸੰਯੁਕਤ ਮੋਰਚੇ ਦੀ ਕਾਲ ਤੇ ਕਰਨ ਜਾ ਰਹੇ ਹਾਂ ਜੀ। ਇਹ ਛੱਬੀਵੀਂ ਵਰ੍ਹੇਗੰਢ ਹੈ। ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਦੇ ਹੱਕ ਵਿੱਚ ਫੈਸਲੇ ਲਏ ਜਾਂਦੇ ਨੇ ਤੇ ਕਿਸਾਨ ਤੇ ਮਜ਼ਦੂਰ ਦੇ ਵਿਰੋਧ ਵਿੱਚ ਫੈਸਲੇ ਲਏ ਜਾਂਦੇ ਨੇ। ਉਹਦਾ ਅਸੀਂ ਰੋਸ ਵਜੋਂ ਅੱਜ ਰੋਸ ਵਜੋਂ ਟਰੈਕਟਰ ਮਾਰਚ ਕਰ ਰਹੇ ਹਾਂ, ਜੋ ਸਾਰੇ ਅੱਜ ਜ਼ਿਲ੍ਹਿਆਂ 'ਚ ਪੰਜਾਬ 'ਚ ਹੋਊਗਾ ਜੀ।
ਜਸਪਾਲ ਜੀ, ਕੀ ਕਹੋਗੇ, ਅੱਜ ਰੋਸ ਪ੍ਰਗਟ ਕਰ ਰਹੇ ਹੋ?
ਇਹ ਜਿਹੜਾ ਕਿ ਸਾਡਾ ਕਿਸਾਨੀ ਅੰਦੋਲਨ ਦਾ ਦਿੱਲੀ ਤੋਂ ਚੱਲਿਆ ਹੋਇਆ ਲਾਰਾ, ਉਹ ਅਸੀਂ ਹਰ ਸਾਲ ਛੱਬੀ ਜਨਵਰੀ ਨੂੰ ਜ- ਮਤਲਬ ਇੱਕ ਵਰ੍ਹੇਗੰਢ ਦੇ ਤੌਰ ਤੇ ਮਨਾਇਆ ਜਾਂਦਾ ਗਾ। ਉਹ ਉਸ ਤਰ ਉਸੇ ਤਰ੍ਹਾਂ ਅਸੀਂ ਅੱਜ ਵੀ ਛੱਬੀ ਜਨਵਰੀ ਨੂੰ ਅਸੀਂ ਉਹ ਮਤਲਬ ਉਸ ਫੈਸਲੇ ਨੂੰ ਲਾਗੂ ਕਰਦੇ ਹੋਏ ਤੇ ਸਰਕਾਰਾਂ ਦਾ ਵਿਰੋਧ ਕਰਦੇ ਹੋਏ ਅਸੀਂ ਇਸ ਕਾਫਲੇ ਨੂੰ ਚਾਲੂ ਰੱਖਾਂਗੇ।